ਗੁਆਂਢੀਆਂ ਨੇ ਗੁਆਂਢੀਆਂ ਤੇ ਕੀਤਾ ਹਮਲਾ, ਘਰ 'ਚ ਵੜ ਕੇ ਕੀਤੀ ਕੁੱਟਮਾਰ। ਗੁਆਂਢੀਆਂ ਵੱਲੋਂ ਘਰ 'ਚ ਵੜ ਕੇ ਕੀਤੀ ਗਈ ਲੜਾਈ ਅਤੇ ਮਾਰ ਕੁਟਾਈ ਦੀਆਂ ਤਸਵੀਰਾਂ ਵੀ CCTV ਕੈਮਰੇ 'ਚ ਹੋਈਆਂ ਕੈਦ। ਮਾਮਲਾ ਪੁਰਾਣੀ ਰੰਜਿਸ਼ ਅੰਮ੍ਰਿਤਸਰ ਦਾ।
ਕੀ ਨਾਮ ਹੈ?
ਮੇਰਾ ਨਾਮ ਪਾਸਟਰ ਕੁਲਦੀਪ ਕੌਰ ਹੈ।
ਕੀ ਗੱਲਬਾਤ ਹੋਈ ਜਿਹੜਾ ਅੱਜ?
ਗੱਲਬਾਤ ਇਹ ਹੋਈ ਹੈ ਕਿ ਪਾਸਟਰ ਜੀ ਸਵੇਰੇ ਜਤਿੰਦਰ ਪਾਸਟਰ ਜੀ ਨਾ ਪ੍ਰੇਅਰ ਕਰਦੇ ਪਏ ਸੀ ਪੁਲਪਟ ਤੇ ਬਹਿ ਕੇ। ਕੁਛ ਗੁੰਡੇ ਆਏ, ਪੰਦਰਾਂ ਗੁੰਡੇ ਆਏ। ਪਹਿਲਾਂ ਉਹਨਾਂ ਦੇ ਸਿਰ ਤੇ ਉਹਨਾਂ ਨੇ ਰਾਟ ਮਾਰੀ, ਮੁੜ ਕੇ ਚਾਕੂ ਮਾਰਿਆ, ਮੁੜ ਕੇ ਮੇਰੇ ਤੇ ਬੇਟੇ ਨੂੰ, ਮੈਨੂੰ ਤੇ ਮੇਰੇ ਬੇਟੇ ਨੂੰ ਧੂ ਕੇ ਬਾਹਰ ਗਲੀ 'ਚ ਉਹਨਾਂ ਨੇ ਕੁੱਟਿਆ ਦੋਨਾਂ ਨੂੰ। ਫਿਰ ਸਾਨੂੰ ਨਹੀਂ ਪਤਾ ਲੱਗਾ, ਪਾਸਟਰ ਜੀ ਉੱਥੇ ਡਿੱਗ ਪਏ ਆ ਬੇਹੋਸ਼ ਹੋ ਗਏ।
ਕੌਣ ਸੀਗੇ ਉਹ?
ਉਹ ਸਾਡੇ ਨਾਲ ਦੇ ਗੁਆਂਢੀ ਆ, ਜਤਿੰਦਰ ਕੌਰ ਆ ਔਰ ਜਨਾਨੀ ਦਾ ਨਾਮ, ਉਹਦਾ ਸ਼ੌਲ ਸ਼ੂਲ ਸਾਡੇ ਘਰੇ ਹੀ ਆ, ਸਾਰਾ ਕੁਛ ਹੀ ਆ। ਪੁਰਾਣੀ ਰੰਜਿਸ਼ ਪੁਰਾਣੀ ਰੰਜਿਸ਼ ਇਹ ਸੀ ਕਿ ਅਸੀਂ ਚਰਚ ਲਾਉਂਦੇ ਸੀ ਤੇ ਸਾਨੂੰ ਲਾਉਣ ਨਹੀਂ ਸੀ ਦਿੰਦੇ।
ਤੇ ਉਹ ਕੌਣ ਨੇ ਲੋਕ?
ਉਹ ਲੋਕਾਂ ਦੀ ਸਾਨੂੰ ਪਹਿਚਾਣ ਨਹੀਂ, ਉਹ ਜਨਾਨੀ ਦੀ ਪਹਿਚਾਣ ਹੈ। ਜਨਾਨੀ ਨੂੰ ਉਹ ਜਨਾਨੀ ਨੂੰ ਲੈ ਗਏ ਆ, ਮੈਨੂੰ ਨਹੀਂ ਪਤਾ।
ਟੋਟਲ ਕਿੰਨੇ ਜਣੇ?
ਉਹ ਪੰਦਰਾਂ ਜਾਣੇ ਸੀਗੇ ਟੋਟਲ।
ਅੱਛਾ, ਹੁਣ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੀਤੀ ਆ। ਸਾਡੇ ਸਾਹਮਣੇ ਤੇ ਫੜ ਕੇ ਲੈ ਗਈ ਸੀ, ਉਸ ਤੋਂ ਬਾਅਦ ਸਾਨੂੰ ਨਹੀਂ ਪਤਾ।
ਤੇ ਕਦੋਂ ਦੀ ਵਾਰਦਾਤ ਹੈ?
ਇਹ ਹੁਣੇ ਹੀ ਸਵੇਰੇ ਦਸ ਸਾਢੇ ਦਸ ਵਜੇ ਦੀ ਗੱਲ ਜੀ।
ਜੀ।
ਹੋਣਾ ਚਾਹੀਦਾ ਵਾ। ਜੇਕਰ ਮੇਰੇ ਪਤੀ ਨੂੰ ਕੁਝ ਹੋ ਗਿਆ ਤੇ ਸਾਰਿਆਂ ਨੂੰ, ਮੈਂ ਸਾਰਿਆਂ ਨੂੰ ਉਸ ਤੋਂ ਪਹਿਲਾਂ ਹੀ ਮੈਂ ਕਹਿੰਦੀ ਆ ਕਿ ਅੰਦਰ ਕੀਤਾ ਜਾਵੇ, ਕਿਉਂਕਿ ਅੱਜ ਮੇਰੇ ਨਾਲ ਵਾਰਦਾਤ ਹੋਈ ਆ, ਕੱਲ ਕਿਸੇ ਹੋਰ ਦੇ ਨਾਲ ਨਾ ਹੋ ਜਾਵੇ।
ਕਿੰਨਾਂ ਨੇ ਸੱਟਾਂ ਲਾਈਆਂ ਗਈਆਂ, ਉਹ ਕਿਸੇ ਅਹ, ਜਥੇਬੰਦੀ ਦੇ ਲੋਕ ਨੇ ਜਾਂ ਕੌਣ?
ਨਹੀਂ, ਉਹ ਜਥੇਬੰਦੀ ਦੇ ਲੋਕ ਨਹੀਂ, ਉਹ ਗੁੰਡੇ ਸੀ, ਉਹ ਮੁੰਡੇ ਉਹਨਾਂ ਨੇ ਜੋ ਵੀ ਇਹਨਾਂ ਦੇ ਹੱਥਾਂ ਵਿੱਚ ਸੀ।
ਕੱਲੀ ਚਰਚ ਕਰਕੇ ਤੁਹਾਨੂੰ?
ਚਰਚ ਕਰਕੇ ਸਾਡੇ ਨਾਲ ਪ੍ਰੋਬਲਮ ਕਰਦੀ ਆ। ਪ੍ਰੇਅਰ ਕਰਦੇ ਆ ਤੇ ਹਮਲਾ ਕੀਤਾ ਗਿਆ। ਸਾਡੇ ਕੋਲ ਵੀਡੀਓ ਰਿਕਾਰਡਿੰਗ ਸਾਰਾ ਕੁਝ, ਜਦੋਂ ਉਸ ਤੋਂ ਪਹਿਲਾਂ ਗਾਲਾਂ ਕੱਢਣ ਦੀ ਸੀ, ਉਹ ਵੀ ਰਿਕਾਰਡਿੰਗ ਸਾਡੇ ਕੋਲ ਹੈਗੀ ਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਉੱਥੇ ਚਰਚ?
ਸਾਨੂੰ ਛੱਡਿਆ ਤੇ ਸੱਤ ਮਹੀਨੇ ਹੋ ਗਏ ਆ। ਪਹਿਲਾਂ ਇਸੇ ਵਜ੍ਹਾ ਕਰਕੇ ਅਸੀਂ ਛੱਡ ਦਿੱਤੀ ਸੀ ਚਰਚ।
ਇਹ ਨਾ ਜੀ ਅਹ ਸਾਨੂੰ ਇੱਕ ਸੁਬਾਹ ਕੰਪਲੇਂਟ ਆਈ ਸੀ। ਇਹ ਜਿਹੜੇ ਹੈਗੇ ਨੇ ਜਤਿੰਦਰ ਮਸੀਹ ਨੇ, ਵਾਸੀ ਇੰਦਰਾ ਕਲੋਨੀ ਕੋਟ ਖਾਲਸਾ, ਜਿਹੜੇ ਪਾਸਟਰ ਜੀ ਨੇ, ਤੇ ਦੂਜੇ ਪਾਸੇ ਆ ਇੱਕ ਲੇਡੀ ਹੈਗੇ ਨੇ ਜਤਿੰਦਰ ਕੌਰ, ਉਹ ਵੀ ਗਲੀ ਨੰਬਰ ਤਿੰਨ ਇੰਦਰਾ ਕਲੋਨੀ ਦੇ ਰਹਿਣ ਵਾਲੇ ਆ। ਇਹਨਾਂ ਦਾ ਕੋਈ ਨਾ ਆਪਣੇ ਗਲੀ ਦੇ ਸੀਵਰੇਜ ਦੇ ਪਾਣੀ ਨੂੰ ਲੈ ਕੇ ਇਸ਼ੂ ਚੱਲ ਰਿਹਾ, ਥੋੜਾ ਓਲਡ ਹੀ ਹੈ ਇਹਨਾਂ ਦਾ, ਤੇ ਪਹਿਲਾਂ ਵੀ ਇਹਨਾਂ ਦੀਆਂ ਜਿਹੜਾ ਉਹ ਕੰਪਲੇਂਟਸ ਚੱਲਦੀਆਂ ਰਹੀਆਂ, ਉਹਦੇ ਮੁਤਾਬਕ ਅਸੀਂ ਜੋ ਇਹਨਾਂ ਦੀ ਕਾਰਵਾਈ ਬਣਦੀ ਉਹ ਕੀਤੀ ਹੈ। ਤੇ ਹੁਣ ਉਹ ਇਹਦਾ ਇੱਕ ਇਹ ਜਤਿੰਦਰ ਕੌਰ ਲੇਡੀ ਦਾ ਭਤੀਜਾ ਆ, ਜਦੋਂ ਇਹਨਾਂ ਦੀ ਸਵੇਰੇ ਕਿਤੇ ਕਹੀ ਸੁਣੀ ਹੋਈ ਆ, ਇਹਦੇ ਸੀਵਰੇਜ ਦੇ ਪਾਣੀ ਨੂੰ ਲੈ ਕੇ ਝਗੜਾ ਹੋਇਆ ਵਾ, ਤੇ ਉਹਨੇ ਜਿਹੜਾ ਉਹਨੂੰ ਇੰਜਰਡ ਕਰਤਾ ਉਹਦੇ, ਮਤਲਬ ਸੱਟ ਲਾਤੀ ਉਹਦੇ।
ਤੇ
ਤੇ ਸਰ, ਕਿੰਨੇ ਜਣੇ ਟੋਟਲ ਸੀਗੇ? ਕਿਉਂਕਿ ਉਹਨਾਂ ਦਾ ਕਹਿਣਾ ਕਿ ਬਾਹਰੋਂ ਗੁੰਡੇ ਮੰਗਾ ਕੇ ਤੇ ਉਹਨਾਂ ਨੂੰ ਬੁਲਾਇਆ ਗਿਆ ਤੇ ਸਾਨੂੰ ਪਾਸਟਰ ਹੋਇਆ ਸੀਗਾ, ਸਾਨੂੰ ਚਰਚ ਦੇ ਅੰਦਰ ਪ੍ਰੇ ਕਰਨ ਤੋਂ ਰੋਕਦੇ ਸੀ। ਇਹ ਕਿੰਨਾ ਕੁ ਸੱਚ ਹੈ?
ਨਹੀਂ, ਪ੍ਰੇਅਰ ਦੇ ਨਾਲ ਉਹਨਾਂ ਦਾ ਕੋਈ ਇਸ਼ੂ ਨਹੀਂ ਹੈਗਾ। ਉਹ ਇਹ ਗੱਲ ਹੁੰਦਾ ਵੀ ਜਦੋਂ ਇਸ਼ੂ ਬਣਾਉਣ ਵਾਸਤੇ ਕਿਸੇ ਵੀ ਗੱਲ ਨੂੰ ਕਿਸੇ ਪਾਸੇ ਲਾਇਆ ਜਾ ਸਕਦਾ ਆ, ਬਟ ਜਿਹੜਾ ਇਹਨਾਂ ਦਾ ਝਗੜਾ ਆ, ਉਹ ਇਹ ਨਹੀਂ ਗਾ ਵੀ ਅੱਜ ਦਾ ਆ, ਉਹ ਪਹਿਲਾਂ ਵੀ ਇਹਨਾਂ ਦਾ ਝਗੜਾ ਚੱਲਦਾ ਆ ਔਰ ਹਾਇਰ ਅਥਾਰਟੀ ਦੇ ਕੋਲ ਵੀ ਇਹਨਾਂ ਦੀਆਂ ਕੰਪਲੇਂਟਸ ਚੱਲਦੀਆਂ ਰਹੀਆਂ ਆ। ਤੇ ਜਿਹੜਾ ਝਗੜਾ ਹੋਇਆ, ਉਹ ਸਵੇਰੇ ਸਡਨਲੀ ਹੋਇਆ, ਉਹਦੇ ਨਾਲ ਚਰਚ ਦਾ ਕੋਈ ਮਤਲਬ ਨਹੀਂ ਹੈਗਾ। ਇਹਨਾਂ ਦਾ ਘਰ ਆ ਤੇ ਘਰ ਦੇ ਬਾਹਰ ਝਗੜਾ ਹੋਇਆ ਇਹਨਾਂ ਦਾ।
ਕੀ ਕਾਰਵਾਈ ਹੋਈ?
ਕਾਰਵਾਈ ਉਹਦੀ ਸਟੇਟਮੈਂਟ ਲਿਖ ਰਹੇ ਆ, ਜੋ ਸਟੇਟਮੈਂਟ ਦੇਗਾ, ਜੋ ਉਹਦੀ ਇੰਜਰੀ ਦੀ ਰਿਪੋਰਟ ਹੋਏਗੀ, ਉਹਦੇ ਮੁਤਾਬਕ ਜੋ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ।
ਠੀਕ।